ਹਾਂਜੀ ਸੰਗਤ ਜੀ, ਆਪ ਜੀ ਦੇਖ ਰਹੇ ਹੋ ਗੁਰਦੁਆਰਾ ਬੰਗਲਾ ਸਾਹਿਬ। ਇਹ ਸਥਾਨ ਪਾਤਸ਼ਾਹੀ ਅੱਠਵੀਂ ਹਰਕ੍ਰਿਸ਼ਨ ਜੀ ਮਹਾਰਾਜ ਨਾਲ ਸੰਬੰਧਿਤ ਹੈ। ਜਦੋਂ ਮਹਾਰਾਜ ਜੀ ਦਿੱਲੀ ਵਿੱਚ ਆਏ ਸੀ, ਉਸ ਟਾਈਮ ਹੈਜ਼ਾ ਤੇ ਚੇਚਕ ਬਿਮਾਰੀ ਦੀ ਮਹਾਂਮਾਰੀ ਫੈਲੀ ਹੋਈ ਸੀ। ਅਨੇਕਾਂ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਸੀ। ਦਿੱਲੀ ਸੰਗਤ ਨੇ ਮਹਾਰਾਜ ਅੱਗੇ ਦੁੱਖ ਪੇਸ਼ ਕੀਤਾ। ਮਹਾਰਾਜ ਜੀ ਨੇ ਨਾਮ ਸਿਮਰਨ ਕਿਰਪਾ ਦ੍ਰਿਸ਼ਟੀ ਕਰਕੇ ਇੱਕ ਚੁਬੱਚਾ ਜਲ ਨੂੰ ਆਪਣੀ ਚਰਨ ਛੋਹ ਦੇ ਕੇ ਅਰੋਗਦਾਇਕ ਬਣਾ ਦਿੱਤਾ। ਜੋ ਸੰਗਤ ਇੱਥੋਂ ਜਲ ਛਕੇਗੀ, ਉਹ ਰੋਗ ਮੁਕਤ ਹੋ ਜਾਏਗੀ। ਇਸ ਕਰਕੇ ਪੂਰੀ ਦਿੱਲੀ ਇੱਥੋਂ ਜਲ ਛਕ ਕੇ ਰੋਗ ਮੁਕਤ ਹੋ ਗਈ। ਤੇ ਮਹਾਰਾਜ ਜੀ ਇਸ ਬੰਗਲੇ 'ਚ ਬੈਠ ਕੇ ਸੰਗਤ ਨੂੰ ਸਿਮਰਨ ਨਾਲ ਜੋੜਦੇ ਸੀ। ਇਸ ਕਰਕੇ ਇਸ ਗੁਰਦੁਆਰਾ ਦਾ ਨਾਮ ਬੰਗਲਾ ਸਾਹਿਬ ਪਿਆ ਤੇ ਸਾਹਮਣੇ ਉਹ ਚੁਬੱਚਾ ਬਣਿਆ ਹੋਇਆ ਹੈ, ਜਿੱਥੋਂ ਸੰਗਤਾਂ ਜਲ ਛਕਦੀਆਂ। ਜੋ ਸੰਗਤ ਜਲ ਛਕਦੀ ਆ, ਉਹ ਰੋਗ ਮੁਕਤ ਹੋ ਜਾਂਦੀ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਬਹੁਤ ਪੁੰਨ ਦਾ ਕੰਮ ਹੈ। ਜੋ ਸੰਗਤ ਇੱਥੋਂ ਜਲ ਛਕਦੀ ਹੈ, ਰੋਗ ਮੁਕਤ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।